Power Media Punjab ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ। ਬੇਬੇ ਨਾਨਕੀ ਖਾਲਸਾ ਕਾਲਜ ਧਾਰੀਵਾਲ ਵਿਖੇ ਜਨਵਾਦੀ ਚੇਤਨਾ ਮੰਚ ਰਜਿ. ਵੱਲੋਂ ਕਰਵਾਏ ਜਾਣ ਵਾਲੇ ਮਾਸਟਰ ਕੁਲਦੀਪ ਸਿੰਘ ਛੀਨਾ ਅਤੇ ਬਾਲ ਕ੍ਰਿਸ਼ਨ ਪੁਰੀ ਯਾਦਗਾਰੀ ਸਾਹਿਤਕ ਸਮਾਰੋਹ ਸਬੰਧੀ ਲੇਖਕਾਂ ਦੀ ਮੀਟਿੰਗ ਡਾਕਟਰ ਸੁਰਿੰਦਰ ਸਿੰਘ ਸਾਂਤ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਡਾਕਟਰ ਡੇਵਿਡ ਤੇਜਾ, ਸੁਖਵਿੰਦਰ ਸਿੰਘ ਰੰਧਾਵਾ, ਅਮਰੀਕ ਸਿੰਘ ਲੇਹਲ, ਕੁਲਦੀਪ ਸਿੰਘ ਕਾਂਗਲਾ, ਸੁੱਚਾ ਪਸਨਾਵਾਲ, ਰਣਜੀਤ ਸਿੰਘ ਗਿੱਲ, ਸਵਰਨ ਸਿੰਘ ਪਸਨਾਵਾਲ, ਗੁਰਦੀਪ ਲਾਲ ਆਦਿ ਨੇ ਭਾਗ ਲਿਆ। ਮੀਟਿੰਗ ਸਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਸੁਰਿੰਦਰ ਸਿੰਘ ਸਾਂਤ ਨੇ ਦੱਸਿਆ ਕਿ 29 ਦਸੰਬਰ 2024 ਦਿਨ ਐਤਵਾਰ ਨੂੰ ਸਵੇਰੇ 9 ਵਜੇ ਸਾਹਿਤਕ ਸਮਾਰੋਹ ਅਤੇ ਪੁਸਤਕ ਗੋਸ਼ਟੀ ਬੇਬੇ ਨਾਨਕੀ ਖਾਲਸਾ ਕਾਲਜ ਧਾਰੀਵਾਲ ਵਿਖੇ ਕਰਵਾਈ ਜਾਵੇਗੀ, ਜਿਸ ਵਿੱਚ ਲੇਖਕ ਵਰਗਿਸ ਸਲਾਮਤ ਦੀ ਲਿਖੀ ਪੁਸਤਕ ਤੰਦ ਤੇ ਤਾਣੀ ਕਹਾਣੀ ਸੰਗ੍ਰਹਿ ਤੇ ਤਰਸੇਮ ਸਿੰਘ ਭੰਗੂ ਪਰਚਾ ਪੜ੍ਹਨਗੇ। ਇਸ ਤੋਂ ਇਲਾਵਾ ਅਤੀਤ ਦੀ ਸਿਮਰਤੀ ਤੇ ਕੁਲਦੀਪ ਪੂਰੋਵਾਲ, ਕੁਲਦੀਪ ਸਿੰਘ ਛੀਨਾ ਅਤੇ ਬਾਲ ਕ੍ਰਿਸ਼ਨ ਪੁਰੀ ਸਬੰਧੀ ਯਾਦਾਂ ਤੇ ਰੋਸ਼ਨੀ ਪਾਉਣਗੇ। ਇਸ ਮੌਕੇ ਤੇ ਕਵੀ ਦਰਬਾਰ ਹੋਵੇਗਾ। ਦੇਖੋ ਧਾਰੀਵਾਲ ਤੋਂ ਸਾਡੇ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ।
ਜਨ ਚੇਤਨਾ ਮੰਚ ਰਜਿਸਟਰਡ ਧਾਰੀਵਾਲ ਵੱਲੋਂ 29 ਦਸੰਬਰ ਨੂੰ ਐਤਵਾਰ ਬੇਬੇ ਨਾਨਕੀ ਗਰਲਜ਼ ਕਾਲਜ ਧਾਰੀਵਾਲ ਵਿੱਚ ਬਹੁਤ ਵੱਡਾ ਸਾਹਿਤਿਕ ਸਮਾਗਮ ਕਰਵਾਇਆ ਜਾ ਰਿਹਾ। ਸਾਡੇ ਦੋ ਪੁਰਾਣੇ ਸਾਥੀ ਕੁਲਦੀਪ ਸਿੰਘ ਛੀਨਾ, ਬਾਲ ਕ੍ਰਿਸ਼ਨ ਪੁਰੀ, ਉਹਨਾਂ ਦੀ ਯਾਦ ਨੂੰ ਸਮਰਪਿਤ ਇਸ ਪ੍ਰੋਗਰਾਮ ਵਿੱਚ ਇਲਾਕੇ ਦੇ ਸਮੂਹ ਬੁੱਧੀਜੀਵੀ, ਲੇਖਕ, ਵਿਦਵਾਨ, ਹੋਰ ਸਮਾਜਿਕ ਕਾਰਕੁਨ ਜਿਹੜੇ ਨੇ, ਉਹ ਬਹੁਤ ਵੱਡੀ ਪੱਧਰ 'ਤੇ ਸ਼ਾਮਲ ਹੋ ਰਹੇ ਨੇ। ਇਸ ਸਮਾਗਮ ਵਿੱਚ ਵਰਗਿਸ ਸਲਾਮਤ ਦੀ ਕਹਾਣੀਆਂ ਦੀ ਕਿਤਾਬ ਤੰਦ ਤੇ ਤਾਣੀ, ਉਹਦੇ 'ਤੇ ਵਿਚਾਰ ਚਰਚਾ ਹੋਵੇਗੀ। ਤਰਸੇਮ ਸਿੰਘ ਭੰਗੂ ਪਰਚਾ ਪੜ੍ਹਨਗੇ। ਉਸ ਤੋਂ ਬਾਅਦ ਹਾਜ਼ਰ ਵਿਦਵਾਨ ਜਿਹੜੇ ਨੇ ਉਹ ਕਿਤਾਬ 'ਤੇ ਚਰਚਾ ਕਰਨਗੇ। ਨਾਲ ਦੀ ਨਾਲ ਉਸ ਮੌਕੇ 'ਤੇ ਜਿਹੜੇ ਕਵੀ ਦਰਬਾਰ ਹੋਏਗਾ, ਜਿੱਥੇ ਪੂਰੇ ਜ਼ਿਲ੍ਹੇ ਤੋਂ ਹਾਜ਼ਰ ਕਵੀ ਆਪਣੇ ਕਲਾਮ ਸੁਣਾਉਣਗੇ। ਇਸ ਦੇ ਨਾਲ ਹੀ ਦੋਵੇਂ ਜਿਹੜੇ ਸਾਡੇ ਸਾਥੀ ਨੇ, ਜਿਹਨਾਂ ਦੀ ਯਾਦ 'ਚ ਪ੍ਰੋਗਰਾਮ ਕਰਵਾ ਰਿਹਾ, ਉਹਨਾਂ ਦੀ ਯਾਦ ਨੂੰ ਕੁਲਦੀਪ ਪੂਰੋਵਾਲ, ਜਿਹੜੇ ਗੌਰਮੈਂਟ ਟੀਚਰ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ, ਉਹ ਯਾਦ ਨੂੰ ਤਾਜ਼ਾ ਕਰਨਗੇ। ਇਸ ਸਾਰੇ ਸਮਾਗਮ ਵਿੱਚ ਬਹੁਤ ਦੂਰ ਤੋਂ ਲੇਖਕ ਅਤੇ ਹੋਰ ਸੱਜਣ ਸ਼ਾਮਲ ਹੋ ਰਹੇ ਨੇ। ਇਹਦੇ ਵਿੱਚ ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਨਾਲ ਦੀ ਨਾਲ ਕਹਾਣੀਆਂ, ਕਿਤਾਬਾਂ ਦੇ ਨਾਲ ਨਾਲ ਇਸ ਗੱਲ 'ਤੇ ਵਿਚਾਰ ਹੋਏਗੀ ਕਿ ਸਾਹਿਤ ਸਭਾਵਾਂ ਨੂੰ ਕਿਸ ਤਰ੍ਹਾਂ ਦੁਬਾਰਾ ਸੁਰਜੀਤ ਕੀਤਾ ਜਾਏ। ਜਨ ਚੇਤਨਾ ਨੂੰ ਜਿਹੜਾ ਸਾਡਾ ਇਸ ਤੋਂ ਪਹਿਲਾਂ ਬਹੁਤ ਵੱਡੇ ਪ੍ਰੋਗਰਾਮ ਕਰਦੇ ਰਹੇ ਹਾਂ, ਸੁਰਜੀਤ ਪਾਤਰ ਦੇ, ਸ਼ਿਵ ਬਟਾਲਵੀ ਦੇ, ਭਰੂਣ ਹੱਤਿਆ ਬਾਰੇ, ਨਸ਼ਿਆਂ ਬਾਰੇ, ਉਹ ਸਾਰੇ ਸਮਾਗਮ ਜਿਹੜੇ ਬਹੁਤ ਵੱਡੇ ਹੋਏ ਨੇ, ਉਸੇ ਨੂੰ ਤਾਜ਼ਾ ਕਰਦਿਆਂ, ਦੁਬਾਰਾ ਸੁਰਜੀਤ ਕਰਦਿਆਂ ਜਨ ਚੇਤਨਾ ਮੰਚ ਵੱਲੋਂ ਬਹੁਤ ਵੱਡਾ ਪ੍ਰੋਗਰਾਮ ਕਰਵਾ ਰਿਹਾ।
ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਵੀ 29 ਤਰੀਕ ਨੂੰ ਬੇਬੇ ਨਾਨਕੀ ਗਰਲਜ਼ ਕਾਲਜ ਧਾਰੀਵਾਲ ਵਿਖੇ ਸਵੇਰੇ ਠੀਕ 9 ਵਜੇ ਸ਼ਾਮਲ ਹੋਵੋ, ਆਪਣਾ ਵਿਚਾਰ ਦਿਓ ਤੇ ਨਾਲ ਦੀ ਨਾਲ ਕਲਾਮ ਸੁਣੋ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ।